ਮੈਂ ਤੁਹਾਡਾ ਆਪਣਾ ਡਾਕਟਰ JS Gill, MD electro homeopathy medicine. ਸਭ ਤੋਂ ਪਹਿਲਾਂ ਆਪ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਕਿ ਕਸਰਤ ਕਰਨ ਲੱਗਿਆਂ ਸਾਨੂੰ ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਜਦੋਂ ਆਪਣੇ ਘਰ ਦੇ ਵਿੱਚ ਕੋਈ ਮਸ਼ੀਨਰੀ ਘਰ ਦੇ ਕੰਮਾਂ ਦੀ ਵਰਤੋਂ ਵਾਸਤੇ ਆਪਣੇ ਘਰ ਦੇ ਵਿੱਚ ਲਿਆਂਦੀ ਗਈ ਹੋਵੇ ਅਤੇ ਉਹ ਕੁਛ ਦੇਰ ਬਿਨਾਂ ਵਰਤਣ ਤੋਂ ਪਈ ਰਹੇ ਅਤੇ ਉਹਨੂੰ ਹੌਲੀ ਹੌਲੀ ਉਹਦੇ ਪੁਰਜ਼ਿਆਂ ਨੂੰ ਜੰਗ ਲੱਗ ਜਾਂਦਾ, ਅਤੇ ਜਾਂ ਫਿਰ ਉਹਨੂੰ ਪਈ ਮਸ਼ੀਨਰੀ ਨੂੰ ਬਿਨਾਂ ਤੇਲ ਲਾਇਆਂ, ਬਿਨਾਂ ਉਹਦੀ ਸਾਫ਼ ਸਫਾਈ ਕੀਤਿਆਂ ਜੇ ਅਸੀਂ ਵਰਤਦੇ ਹਾਂ ਤਾਂ ਉਹਦੇ ਜਿਹੜੇ ਹੈਗੇ ਪੁਰਜੇ ਜਲਦੀ ਘਸ ਜਾਂਦੇ ਆ ਅਤੇ ਜਿਹੜੀ ਮਸ਼ੀਨਰੀ ਆ ਉਹ ਬੇਕਾਰ ਹੋ ਜਾਂਦੀ ਆ। ਇਸੇ ਤਰ੍ਹਾਂ ਮਨੁੱਖੀ ਸਰੀਰ ਹੈ, ਇਹ ਸੇਮ ਮਸ਼ੀਨਰੀ ਦੀ ਤਰ੍ਹਾਂ ਹੀ, ਅਤੇ ਹਰੇਕ ਵਿਅਕਤੀ ਨੂੰ ਆਪਣੀ ਖੁਰਾਕ ਦੇ ਅਕੋਰਡਿੰਗ ਕਿ ਉਹ ਡਾਈਟ ਕਿੱਦਾਂ ਦੀ ਲੈ ਰਿਹਾ ਅਤੇ ਉਸ ਤਰ੍ਹਾਂ ਹੀ ਕਸਰਤ ਕਰਨੀ ਚਾਹੀਦੀ ਹੈ। ਜੇ ਜ਼ਿਆਦਾ ਕਸਰਤ ਕਰਨ ਦੇ ਨਾਲ ਸਾਡੀ ਖੁਰਾਕ ਮਤਲਬ ਹੈਲਦੀ ਨਹੀਂ ਹੈਗੀ ਤਾਂ ਸਾਨੂੰ ਉਹ ਕਸਰਤ ਜਿਹੜੀ ਹੈਗੀ ਆ, ਉਹ ਐਕਸਰਸਾਈਜ਼ ਕੀਤੀ ਉਹ ਸਾਡਾ ਫਾਇਦੇ ਦੀ ਜਗ੍ਹਾ ਨੁਕਸਾਨ ਕਰੇਗੀ। ਅਤੇ ਬੱਚਿਆਂ ਦੇ ਸਰੀਰ ਨੂੰ ਵਧਣ ਫੁੱਲਣ ਦੇ ਕਾਰਨ ਬੱਚਿਆਂ ਲਈ ਕਸਰਤ ਕਰਨੀ ਵੀ ਬਹੁਤ ਹੀ ਜ਼ਰੂਰੀ ਹੈ। ਜਿਵੇਂ ਕਿ ਲੜਕੇ ਅਤੇ ਮਨੁੱਖਾਂ ਲਈ ਕਸਰਤ ਕਰਨੀ ਜ਼ਰੂਰੀ ਹੈ, ਉਸੇ ਤਰ੍ਹਾਂ ਲੜਕੀਆਂ ਅਤੇ ਇਸਤਰੀਆਂ ਲਈ ਵੀ ਕਸਰਤ ਕਰਨੀ ਬਹੁਤ ਹੀ ਜ਼ਰੂਰੀ ਹੈ। ਅਤੇ ਬੱਚਿਆਂ ਨੂੰ ਹਮੇਸ਼ਾ ਨੌਜਵਾਨਾਂ ਦੀ ਤਰ੍ਹਾਂ ਮਾਨਸਿਕ ਅਤੇ ਸਰੀਰਕ ਜਿਹੜੀ ਕਸਰਤ ਆ ਉਹ ਨਹੀਂ ਕਰਨੀ ਚਾਹੀਦੀ। ਅਤੇ ਬੱਚਿਆਂ ਲਈ ਹਮੇਸ਼ਾ ਉਹਨਾਂ ਨੂੰ, ਛੋਟੇ ਬੱਚਿਆਂ ਨੂੰ ਅਸੀਂ ਸਾਰਾ ਦਿਨ ਕੰਮ ਕਰਾਉਂਦੇ ਰਹਿੰਦੇ ਹਾਂ ਜਾਂ ਉਹ ਬੱਚੇ ਕੰਮ ਕਰਦੇ ਰਹਿੰਦੇ, ਅਸੀਂ ਉਹਨਾਂ ਵੱਲ ਧਿਆਨ ਨਹੀਂ ਦਿੰਦੇ। ਅਤੇ ਉਹਨਾਂ ਨੂੰ ਹਰ ਰੋਜ਼ ਲੜਕੇ ਅਤੇ ਲੜਕੀਆਂ ਨੂੰ 2 ਤੋਂ 3 ਘੰਟੇ ਉਹਨਾਂ ਨੂੰ ਖੇਡਣ ਦਾ, ਕੁੱਦਣ ਦਾ, ਹੱਸਣ ਦਾ ਅਤੇ ਮਤਲਬ ਹਰ ਤਰ੍ਹਾਂ ਦੀ ਇਸ ਤਰ੍ਹਾਂ ਕਿ ਉਹ ਇੰਡੀਪੈਂਡੈਂਟ ਆਪਣੀ ਜਿਹੜੀ ਹੈਗੀ ਆ ਸਰੀਰ ਨੂੰ ਦੌੜ ਭੱਜ ਜਾਂ ਖੇਡਣਾ, ਉਹਦੇ ਨਾਲ ਬੱਚੇ ਜਦੋਂ ਖੇਡਦੇ ਕੁੱਦਦੇ ਆ, ਹੱਸਦੇ ਆ, ਚਿਰਲਾਉਂਦੇ ਆ ਅਤੇ ਉਹਨਾਂ ਦੇ ਸਰੀਰ ਦੇ ਅੰਦਰੂਨੀ ਅੰਗ ਅਤੇ ਬਾਹਰੀ ਅੰਗ ਜਿਹੜੇ ਹੈਗੇ ਆ ਉਹ ਡਿਵੈਲਪ ਹੁੰਦੇ ਆ ਅਤੇ ਮਜ਼ਬੂਤ ਹੁੰਦੇ ਆ। ਨਹੀਂ ਤਾਂ ਉਹ ਬੱਚੇ ਸੁਸਤ ਅਤੇ ਨਾ ਸਮਝ ਜਿਹੇ ਹੋਣ ਲੱਗ ਜਾਂਦੇ ਹਨ। ਅਤੇ ਸਾਨੂੰ ਜਿੱਦਾਂ ਕਸਰਤ ਕਰਦਿਆਂ ਜਾਂ ਸਾਨੂੰ ਖਾਣਾ ਖਾਣ ਲਈ ਜਿੱਦਾਂ ਸਾਡਾ ਟਾਈਮ ਨਿਸ਼ਚਿਤ ਹੈਗਾ ਆ ਕਿ ਬ੍ਰੇਕਫਾਸਟ ਕਰਨਾ, ਡਿਨਰ ਕਰਨਾ, ਫਿਰ ਜਾਂ ਲੰਚ ਕਰਨਾ, ਇਹ ਜਿਸ ਤਰ੍ਹਾਂ ਖਾਣੇ ਦਾ ਸਾਡਾ ਸਮਾਂ ਜਿਹੜਾ ਹੈਗਾ ਨਿਸ਼ਚਿਤ ਕੀਤਾ ਹੋਇਆ, ਉਸੇ ਤਰ੍ਹਾਂ ਸਾਨੂੰ ਆਪਣੀ ਜਿਹੜੀ ਹੈਗੀ ਆ ਕਸਰਤ ਕਰਨ ਦਾ ਜਾਂ ਐਕਸਰਸਾਈਜ਼ ਕਰਨ ਦਾ ਜਿਹੜਾ ਸਮਾਂ ਉਹ ਨਿਸ਼ਚਿਤ ਹੋਣਾ ਚਾਹੀਦਾ। ਉਸ ਹੀ ਟਾਈਮ ਦੇ ਉੱਤੇ ਉਹ ਰੋਜ਼ ਜਿਹੜੀ ਹੈਗੀ ਆ ਉਹ ਹਲਕੀ ਫੁਲਕੀ ਜਿੱਦਾਂ ਦੀ ਕੋਈ ਕਸਰਤ ਕਰ ਸਕਦਾ ਆ, 10-15 ਮਿੰਟ ਉਹਨੂੰ ਕਰਨੀ ਚਾਹੀਦੀ ਹੈ। ਅਤੇ ਜੇਕਰ ਅਸੀਂ ਕਸਰਤ ਕਰਨ ਦਾ ਸਾਡਾ ਕੋਈ ਟਾਈਮ ਨਹੀਂ, ਕਦੇ ਕਰ ਲਈ, ਕਦੇ ਛੱਡਤੀ ਅਤੇ ਕਦੇ ਮਤਲਬ ਉਹਨੂੰ ਬਿਲਕੁਲ ਕੀਤਾ ਹੀ ਨਾ, ਕਦੇ ਬੇਟਾਈਮੀ ਕਰ ਲਈ, ਉਹ ਸਾਨੂੰ ਫਾਇਦਾ ਨਹੀਂ ਕਰਦੀ, ਉਹ ਸਾਡੀ ਬੋਡੀ ਦਾ ਨੁਕਸਾਨ ਹੀ ਕਰਦੀ ਹੈ। ਅਤੇ ਸਾਨੂੰ ਹਮੇਸ਼ਾ ਕਸਰਤ ਇਸ ਤਰ੍ਹਾਂ ਕਰਨੀ ਚਾਹੀਦੀ ਹੈ ਕਿ ਜੇਕਰ ਕਸਰਤ ਕਰਨ ਲੱਗਿਆਂ ਸਾਡੇ ਦਿਲ ਦੀ ਕਮਜ਼ੋਰੀ ਸਾਨੂੰ ਮਹਿਸੂਸ ਹੋਵੇ ਜਾਂ ਸਾਨੂੰ ਸਾਹ ਚੜ੍ਹੇ ਜਾਂ ਗਰਮੀ ਜ਼ਿਆਦਾ ਲੱਗੇ ਤਾਂ ਸਾਨੂੰ ਕਸਰਤ ਨਹੀਂ ਕਰਨੀ ਚਾਹੀਦੀ। ਜੇਕਰ ਜ਼ਿਆਦਾ ਪਸੀਨਾ ਆਉਂਦਾ ਹੋਵੇ ਅਤੇ ਗਰਮੀਆਂ ਦਾ ਮੌਸਮ, ਜ਼ਿਆਦਾ ਗਰਮੀ ਹੋਵੇ ਤਾਂ ਸਾਨੂੰ ਕਸਰਤ ਫਿਰ ਵੀ ਨਹੀਂ ਕਰਨੀ ਚਾਹੀਦੀ। ਕਸਰਤ ਕਰਨ ਲੱਗਿਆਂ ਕਸਰਤ ਸਾਨੂੰ ਇੰਨੀ ਕਰਨੀ ਚਾਹੀਦੀ ਜਿਹਦੇ ਨਾਲ ਸਾਡੇ ਸਰੀਰ ਨੂੰ ਥਕਾਵਟ ਨਾ ਹੋਵੇ ਅਤੇ ਸਾਡਾ ਸਰੀਰ ਹਲਕਾ ਫੁਲਕਾ ਰਹੇ। ਅਤੇ ਕਸਰਤ ਕਰਨ ਲੱਗਿਆਂ ਸਾਨੂੰ ਇਹੋ ਜਿਹੀ ਕਸਰਤ ਕਰਨੀ ਚਾਹੀਦੀ ਹੈ ਜਿਹਦੇ ਨਾਲ ਸਾਡੇ ਸਰੀਰ ਦੇ ਅੰਦਰੂਨੀ ਅੰਗ ਜਿਹੜੇ ਹੈਗੇ ਆ ਉਹ ਐਕਟਿਵ ਹੋ ਜਾਣ ਅਤੇ ਉਹ ਉਹਨਾਂ ਦੇ ਵਿੱਚ ਐਕਟਿਵ ਹੋ ਕੇ ਉਹ ਵਧਣ ਫੁੱਲਣ ਅਤੇ ਉਹਨਾਂ ਦੇ ਵਿੱਚ ਤਾਕਤ ਬਣੇ। ਅਤੇ ਕਸਰਤ ਸਾਨੂੰ ਦੋ ਤਰੀਕਿਆਂ ਨਾਲ ਕਰਨੀ ਹੁੰਦੀ ਹੈ, ਇੱਕ ਨੂੰ ਅਸੀਂ ਐਕਟਿਵ ਕਹਿੰਦੇ ਹਾਂ ਅਤੇ ਇੱਕ ਨੂੰ ਪੈਸਿਵ ਕਹਿੰਦੇ ਹਾਂ। ਐਕਟਿਵ ਕਸਰਤ ਜਿਹੜੀ ਹੈਗੀ ਆ ਉਹ ਅਸੀਂ ਜਿਹੜੀ ਅਸੀਂ ਆਪਣੇ ਆਪ ਕਰ ਸਕਦੇ ਹਾਂ, ਜਿਵੇਂ ਕਿ ਕੋਈ ਜ਼ੋਰ ਦਾ ਕੰਮ ਕਰਨਾ ਜਾਂ ਤੁਸੀਂ ਕੁਸ਼ਤੀ ਕਰਨੀ ਅਤੇ ਜਾਂ ਤੁਸੀਂ ਡੰਡ ਬੈਠਕਾਂ ਕੱਢਣੀਆਂ ਜਾਂ ਤੁਸੀਂ ਦੌੜਨਾ ਜਾਂ ਤੁਸੀਂ ਮਤਲਬ ਕਹਿ ਲਓ ਰੱਸੀ ਟੱਪਣੀ ਜਾਂ ਫਿਰ ਤੁਸੀਂ ਪੈਦਲ ਚੱਲਣਾ। ਅਤੇ ਇੱਕ ਹੁੰਦੀ ਹੈ ਪੈਸਿਵ, ਜਿਹੜੀ ਕਿ ਸਾਨੂੰ ਦੂਸਰੇ ਬੰਦੇ ਤੋਂ ਕਰਾਉਣੀ ਪੈਂਦੀ ਹੈ। ਉਹ ਜਿਵੇਂ ਕਿ ਪੂਰੀ ਬੋਡੀ ਦੀ, ਸਰੀਰ ਦੀ ਮਸਾਜ ਕਰਨੀ, ਹੱਥ ਪੈਰ ਸਾਡੇ ਘੁੱਟਣੇ ਅਤੇ ਸਾਨੂੰ ਇਹ ਜਿਹੜੀ ਦੋ ਤਰੀਕਿਆਂ ਨਾਲ ਜਾਂ ਮਤਲਬ ਹੋਰ ਵੀ ਕੋਈ ਇੱਦਾਂ ਦਾ ਤਰੀਕਾ ਜਿਹੜਾ ਕਿ ਦੂਸਰਾ ਬੰਦਾ ਸਾਡੇ 'ਤੇ, ਅਸੀਂ ਉਹਨੂੰ ਕਹੀਏ ਵੀ ਤੂੰ ਇਸ ਤਰੀਕੇ ਨਾਲ ਸਾਡੀ ਮਸਾਜ ਲੱਤਾਂ ਦੀ ਕਰਦੇ, ਬੈਕ ਦੀ ਕਰਦੇ ਜਾਂ ਸਾਡੇ ਸਿਰ ਦੀ ਮਸਾਜ ਕਰਦੇ, ਅਤੇ ਉਹ ਦੂਸਰੇ ਕੋਲੋਂ ਜਿਹੜੀ ਹੈਗੀ ਉਹ ਕਰਾਉਣ ਦੇ ਨਾਲ ਵੀ ਸਾਡੇ ਸਰੀਰ ਦਾ ਬਲੱਡ ਸਰਕੂਲੇਸ਼ਨ ਜਿਹੜਾ ਉਹ ਥੋੜ੍ਹਾ ਤੇਜ਼ ਹੋ ਜਾਂਦਾ ਅਤੇ ਤੇਜ਼ ਹੋਣ ਦੇ ਨਾਲ ਸਾਡੇ ਸਰੀਰ ਦੀ, ਹੱਥਾਂ ਪੈਰਾਂ ਦੀ ਇਹ ਮਸਾਜ ਕਰਾਉਣ ਦੇ ਨਾਲ ਸਾਡੇ ਸਰੀਰ ਦੀ ਜਿਹੜੀ ਥਕਾਵਟ ਆ ਉਹ ਘੱਟ ਜਾਂਦੀ ਹੈ।
ਅਤੇ ਇਸ ਗੱਲ ਦਾ ਖਾਸ ਖਿਆਲ ਰੱਖਣਾ ਚਾਹੀਦਾ ਸਾਨੂੰ ਕਸਰਤ ਕਰਨ ਲੱਗਿਆਂ, ਇਹਨਾਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜਿਹਦੇ ਨਾਲ ਅਸੀਂ ਹਮੇਸ਼ਾ ਤੰਦਰੁਸਤ ਰਹਿ ਸਕੀਏ। ਸਾਨੂੰ ਕਸਰਤ ਉਹ ਉਸ ਤਰ੍ਹਾਂ ਹੀ ਕਰਨੀ ਚਾਹੀਦੀ ਹੈ। ਅਤੇ ਮੈਂ ਤੁਹਾਨੂੰ ਬਸ ਇਹ ਅੱਜ ਦਾ ਮੇਰਾ ਟੋਪਿਕ ਇਹ ਸੀਗਾ ਅਤੇ ਮੈਂ ਆਪ ਨੂੰ ਆਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਮੈਂ ਚਾਹੁੰਦਾ ਕਿ ਮੇਰੇ ਤੁਸੀਂ ਵੀਡੀਓ ਨੂੰ।